ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਪਹੁੰਚੇ ਅੱਜ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਲੱਗਦਾ ਪਿੰਡ ਆ ਦੋਸਤੋ ਘੜਕਾ, ਚੰਬਾ ਪਿੰਡ ਬਿਲਕੁਲ ਲਾਗੇ ਆ। ਵੀਰ ਅਮਰਤ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਕਾਫੀ ਵੀਡੀਓ ਆਪਾਂ ਇਸ ਘਰੋਂ ਪਾਉਂਦੇ ਰਹੀਦਾ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਥੋੜੇ ਦਿਨਾਂ ਬਾਅਦ, ਕੋਈ ਦੋ ਚੌਂ ਦਿਨਾਂ ਬਾਅਦ ਆਪਾਂ ਅਪਡੇਟ ਜਿਹੜੀ ਆ ਤੁਹਾਨੂੰ ਇਸ ਘਰੋਂ ਦੇਣੇ ਰਹਿੰਦੇ ਆ। ਅੱਜ ਫਿਲਹਾਲ ਪੰਜ ਪਸ਼ੂ ਤੁਹਾਨੂੰ ਦਿਖਾਉਣੇ ਆ ਦੋਸਤੋ। ਦੋ ਮੱਝਾਂ ਸੂਈਆਂ ਸਵਾਈਆਂ ਮੱਝਾਂ ਦਿਖਾਵਾਂਗੇ, ਦੋ ਵਹਿੜਾਂ ਨੇ ਬਿਲਕੁਲ ਟੁਕੀਆਂ ਤਿਆਰੀ ਤੇ ਆ। ਬਾਕੀ ਦਿਨ ਪੁੱਛ ਲਾਂਗੇ ਕਿੰਨਾ ਕੁ ਸਮਾਂ ਹਜੇ ਬਾਕੀ ਹੈ ਸੂਣ ਦੇ ਵਿੱਚ, ਤੇ ਇੱਕ ਤੋਕੜ ਵਹਿੜ ਦਿਖਾਵਾਂਗੇ ਤੁਹਾਨੂੰ ਲਾਸਟ ਦੇ ਵਿੱਚ, ਬਣੀ ਵੀ ਆ, ਕੁਝ ਕੁ ਦਿਨਾਂ ਦੀ ਬਣੀ ਵੀ ਆ, ਉਹ ਵੀ ਆਪਾਂ ਪੁੱਛ ਲਾਂਗੇ, ਪੂਰੀ ਡਿਟੇਲ ਲੈ ਲਾਂਗੇ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਉਹ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਸਕਦੇ ਜੇ ਕੋਈ ਅਠਾਈ ਤਰੀਕ, ਅਠਾਈ ਜਨਵਰੀ ਨੂੰ ਦੋਸਤੋ ਅੱਜ ਆਪਾਂ ਇਹ ਕਵਰੇਜ ਕਰਦੇ ਹਾਂ, ਠੀਕ ਆ। ਤੇ ਟਾਈਮ ਕੋਈ ਮਾਰਨਿੰਗ ਦਾ ਹੈਗਾ ਸਾਢੇ ਕੁ ਦਸ ਵਜੇ ਦਾ। ਬਾਕੀ ਪਸ਼ੂ ਸੋਏ ਸੋਏ ਜਿਹੜੇ ਤੁਹਾਨੂੰ ਵਿੱਚੋਂ ਚਾਰ ਕੁ ਨਾਗ ਮਿਲ ਜਾਣਗੇ ਜਿਹੜੇ ਦੁੱਧ ਤੇ ਆ। ਚੌਂ ਨਗਾਂ ਦੀ ਜਿਹੜੀ ਆ ਦੋਸਤੋ ਦੋ ਟਾਈਮ ਚੋ ਕੇ ਕੋਈ ਵੀਰ ਤਸੱਲੀ ਕਰ ਸਕਦਾ, ਤੇ ਗੱਭਣ ਪਸ਼ੂ ਆ ਜਿਹੜੇ ਦੋਸਤੋ ਆਪਦੀ ਚੌਂ ਥਣਾਂ ਦੀ ਟਿੱਪ ਕੇ ਕੋਈ ਵੀਰ ਭਰਾ ਕੇ ਆਪਣੀ ਤਸੱਲੀ ਕਰ ਸਕਦਾ। ਆਓ ਲੈਂਦੇ ਹਾਂ ਇਨਫੋਰਮੇਸ਼ਨ ਵੀਰ ਅਮਰਤ ਤੋਂ, ਪੁੱਛ ਲੈਂਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਆਜੋ ਜੀ। ਸਭ ਤੋਂ ਪਹਿਲਾਂ ਬਾਈ ਅਮਰਤ ਸਿਆਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਠੀਕ ਠਾਕ, ਵਧੀਆ ਜੀ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ।
ਹਾਂਜੀ,
ਤੇ ਅਮਰਤ, ਹੋਰ ਸੁਣਾ, ਕਿਵੇਂ ਵਿਕੀ ਜਾਂਦੇ ਪਸ਼ੂ?
ਬਹੁਤ ਵਧੀਆ ਵੀਰ ਜੀ, ਮਾਲ ਤੇ ਤੁਹਾਨੂੰ ਪਤਾ ਪਹਿਲੇ ਫੋਨਾਂ ਤੇ ਆਪਣਾ ਵਿਕ ਜਾਂਦਾ, ਭਾਅ ਜਾਇਜ਼ ਕਰਕੇ ਪਾਈ ਦੇ ਵੀਰੇ।
ਠੀਕ ਆ ਜੀ, ਵਿਕ ਜਾਂਦਾ, ਚਲੋ। ਹੂੰ ਬਾਕੀ ਰੇਟ ਵੀ ਜਾਇਜ਼ ਆ ਤੇ ਪਸ਼ੂ ਵੀ।
ਹਾਂ ਹਾਂ, ਬਿਲਕੁਲ ਜੈਨੂਅਨ ਜੇ ਰੇਟ ਆ, ਬਾਹਲੀ ਵੱਡੀ ਨਹੀਂ ਹੈ, ਹਜ਼ਾਰ ਪੰਦਰਾਂ ਸੌ ਕਮਾਈ ਨਾਲ ਤੁਰੀ ਜਾਈਦਾ, ਨਾਲੇ ਗਾਂਹ ਵੀ ਗਾਹਕ ਜੁੜਿਆ ਰਹਿੰਦਾ ਨਾਲੇ ਆਪਣੇ ਨੂੰ।
ਹੂੰ ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਵੇਚਣ ਵਾਲੇ ਬੰਦਿਆਂ ਵੀ ਆਪਣੇ ਤੋਂ ਮਾਲ ਖੜਿਆ ਵਾਧੂ ਐਤਕੀ।
ਤੇ ਹਾਂ ਹਾਂ ਠੀਕ ਆ, ਠੀਕ।
ਹਾਂ
ਅੱਛਾ, ਅੱਜ ਪੰਜ ਪਸ਼ੂ ਆ ਗਏ ਆ ਤੇ ਦੋ ਸੂਈਆਂ ਮੱਝਾਂ ਤੇ ਇੱਕ ਜਿਹੜੀ ਵਹਿੜ ਉਹ ਤੋਕੜ ਆ।
ਹਾਂਜੀ ਹਾਂਜੀ ਵੀਰੇ। ਵੀਰੇ ਤੋਕੜ ਆ, ਵੀਹ ਦਿਨ ਹੋਏ ਟੀਕਾ ਲੱਗੇ ਨੂੰ।
ਹਾਂ,
ਹਾਂ, ਦੁੱਧ ਸੱਤ ਕਿੱਲੋ ਦੇ ਥੱਲੇ ਪੱਕਾ।
ਠੀਕ ਆ।
ਹਾਂਜੀ ਵੀਰੇ, ਗੱਭਣਾ ਇਹ ਦੂਜਾ ਸੂਆ, ਉਹ ਵੀ ਦੂਜਾ ਸੂਆ ਵਛੀ, ਉਹਦੇ ਸਿੰਗ ਆ ਥੋੜੇ ਝੁੰਗੀ ਚ ਆ ਗਈ।
ਤੇ ਦੋ ਆ ਵਹਿੜਾਂ ਗੱਭਣ ਆ ਗਈਆਂ। ਠੀਕ ਆ ਜੀ। ਆ ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਅਮਰ ਸਿੰਘ, ਪਹਿਲੇ ਨੰਬਰ ਤੋਂ ਇੱਧਰੋਂ ਸ਼ੁਰੂਆਤ ਕਰ ਲਈਏ।
ਹਾਂ, ਨੀਲੀ ਦੀ ਮੱਝ ਆ ਵੀਰੇ, ਚੌਥਾ ਸੂਆ ਸੂਈ ਆ।
ਚੌਥਾ, ਨੀਲੀ ਦੀ ਮੱਝ, ਪੰਦਰਾਂ ਦਿਨਾਂ ਦੀ ਬੱਚਾ ਮਗਰ।
ਹਾਂਜੀ, ਇਹਨੂੰ ਪੰਦਰਾਂ ਦਿਨ ਹੋ ਗਏ ਸੂਈ ਨੂੰ। ਹਾਂ, ਮਗਰ ਕੱਟਾ ਵੀਰੇ ਨੀਲੀ ਦਾ ਹੀ।
ਲਓ ਜੀ, ਮਗਰ ਕੱਟਾ ਦੋਸਤੋ, niliravi ਦਾ ਮਗਰ ਕੱਟਾ, ਪੰਦਰਾਂ ਕੁ ਦਿਨਾਂ ਦਾ ਸੂਆ, ਪੰਦਰਾਂ ਕੁ ਦਿਨ ਹੋ ਗਿਆ ਸਮਾਂ ਸੂਈ ਨੂੰ।
ਹਾਂ, ਬੱਗੀ ਮੁੱਛ ਵਾਲਾ ਆ ਗਿਆ ਕੱਟਾ।
ਠੀਕ ਆ ਜੀ। ਤੇ ਕੱਟੇ ਦੇ ਵੀ ਮਾਰਕਿੰਗ ਤੁਸੀਂ ਵੇਖੋ, ਅਗਲੇ ਪੈਰਾਂ ਦੀ ਵੀ ਪੂਰਾ ਜਵਾਬ, ਮਗਰਲੇ ਪੈਰ ਧੋਤੇ ਆ।
ਅਗਰ ਲੈ ਦੋ ਜੀ ਸਾਰੇ ਹੈਗੇ।
ਠੀਕ ਆ। ਸੋ ਮਗਰ ਕੱਟਾ ਤੇ ਮੱਝ ਜਿਹੜੀ ਆ ਚੌਥਾ ਸੂਆ ਸੂਈ ਆ, ਟੇਢੇ ਕੱਟ ਦੇ ਵਿੱਚ ਆ, ਡਿੰਗਾ ਜੀਰ।
ਹਾਂਜੀ
ਠੀਕ ਆ। ਤੇ ਪੰਦਰਾਂ ਕੁ ਦਿਨਾਂ ਦੀ ਸੂਈ। ਅਮਰਤ, ਦੁੱਧ ਦੀ ਕੀ ਪੋਜੀਸ਼ਨ ਆ? ਥੱਲੇ ਦੁੱਧ ਕਿੰਨਾ?
ਵੀਰੇ, ਅੱਠ ਕਿਲੋ ਦੁੱਧ ਦਾ ਪੱਕਾ ਇਹਦੇ ਥੱਲੇ।
ਅੱਠ ਕਿਲੋ।
ਹਾਂਜੀ ਹਾਂਜੀ, ਵਿਖਾਵਾ ਨੌ ਕਿਲੋ ਦਾ।
ਠੀਕ ਆ ਜੀ।
ਹਾਂਜੀ ਹਾਂਜੀ,
ਤੇ ਚਵਾ ਪਸਮਾ ਦੀ ਚੰਗੀ ਆ?
ਐ ਓਕੇ ਹੋ ਵੀਰੇ, ਮੋਗੇ ਵਾਂਗੂ ਆਊਗੀ ਤੇ।
ਅੱਛਾ, ਲਓ ਜੀ, ਸੋ ਚਵਾ ਪਸਮਾ ਦੀ ਜਿਹੜੀ ਦੋਸਤੋ ਵੀਰਾਂ ਦਾ ਵੀ ਓਕੇ ਆ, ਤੇ ਚਵਾਈ ਚੁਵੀ ਦਾ ਹੀ ਪਸ਼ੂ ਆ।
ਹਾਂਜੀ
ਬਾਕੀ ਥਣ ਭਾਂਡੇ ਦੀ ਕਾਫੀ ਸਾਫ ਸੁਥਰੀ ਆ।
ਹਾਂਜੀ, ਉਹ
ਬਖਾਲਾ ਬਖੂਲਾ ਵੇਖਦਿਆਂ ਸਾਰ ਪਤਾ ਲੱਗ ਜੂਗਾ ਦੋਸਤੋ। ਬਖਾਲਾ ਬੇਸ਼ੱਕ ਕੋਈ ਨੌ ਦਸ ਲੀਟਰ ਦਾ ਕਰਦੀ ਆ, ਪਰ ਅੱਠ ਕਿਲੋ ਦੁੱਧ ਜਿਹੜਾ ਬਿਲਕੁਲ ਇਹਦੇ ਥੱਲੇ ਹੁਣ ਹਾਜ਼ਰ ਆ, ਰੈਡੀ ਆ। ਠੀਕ ਆ। ਸੋ ਟੇਢੇ ਕੱਟ ਦੇ ਵਿੱਚ ਆ, ਬਹੁਤੇ ਵੀਰ ਪਸੰਦ ਕਰਦੇ ਆ niliravi ਜਿਹੜੀਆਂ ਮੱਝਾਂ ਦੋਸਤੋ, ਝੋਟੀਆਂ ਟੇਢੇ ਕੱਟ ਦੇ ਵਿੱਚ ਪਸੰਦ ਕਰਦੇ ਆ। ਬਾਕੀ ਆਹ ਦੇਖੋ, ਠੀਕ ਆ, ਠੀਕ ਆ ਜੀ, ਮੋੜ ਜਾਈਏ ਅੰਮ੍ਰਿਤ। ਬਾਕੀ ਚਵਾ ਇੱਕੇ ਟਾਈਮ ਹੀ ਸੁੱਟਦੀ ਆ ਕੋਈ?
ਵੀਰੇ ਵੀ ਘੇਰਾ ਆਊਗੀ, ਆਪਾਂ ਚਵਾਈ ਧਾਰਾ ਮਰਾ ਦਾਂਗੇ।
ਠੀਕ ਆ ਜੀ, ਠੀਕ ਆ ਜੀ।
ਹਾਂਜੀ
ਸੋ ਚਵਾ ਪਸਮਾ ਜਿਹੜਾ ਦੋਸਤੋ ਇੱਕੇ ਵਾਰ ਹੀ ਆਉਂਦਾ, ਠੀਕ ਆ ਜੀ। ਤੇ ਬਾਕੀ ਕਈ ਵਾਰ ਹੁੰਦਾ ਪਸ਼ੂ ਡੋਕਾ ਕਰਦੇ ਆ, ਚੋਲਿਆ ਫੇਰ ਪਸਮ ਆਇਆ, ਉਹ ਗੱਲਬਾਤ ਨਹੀਂ ਹੈਗਾ, ਇੱਕੋ ਵਾਰੀ ਚਵਾ ਪਸਮਾ ਹੈ, ਠੀਕ ਆ। ਸੋ ਜਿਹੜੇ ਅਗਲੇ ਥਾਣਾ ਮੂਹਰਲੇ ਥਾਣਾ ਦੋਸਤੋ ਆਪਾਂ ਕਹਿ ਦਿੰਦੇ ਅਗਲੇ ਥਾਣ ਜਿਹੜੇ ਆ ਵਾਈਟ ਆ, ਤੇ ਅੱਠ ਕਿਲੋ ਦਾ ਸੌਦਾ ਤੁਸੀਂ ਕਰ ਸਕਦੇ ਜੇ। ਤੇ ਅੰਮ੍ਰਿਤ ਕੀ ਕਰਦੇ ਆ ਡਿਮਾਂਡ ਇਹਦੀ ਮੱਝ ਦੀ?
ਹਾਂਜੀ ਵੀਰੇ, ਮੈਂ ਸਾਂਭਣ ਵਾਲੀ ਚਾਰ ਦਿਨ ਦੁੱਧ ਦਸ ਕਿਲੋ ਕਰ ਜਾਣਾ, ਤੁਹਾਨੂੰ ਪਤਾ ਸਾਂਭ ਸੰਭਾਲ ਘੱਟ ਰਹੀ ਜਿੰਨਾ ਦੀ, ਹਨਾ।
ਨਾ ਹਾਂ ਬਿਲਕੁਲ,
ਤੇ ਡਿਮਾਂਡ ਵੀਰੇ ਇਹਦੀ ਪੈਂਹਠ ਹਜ਼ਾਰ ਰੁਪਈਆ, ਸੱਠ ਚੋਂ ਹਜ਼ਾਰ ਛੱਡਣਾ ਆਪਾਂ।
ਹਾਂ ਸੱਠ ਦੇ ਵਿੱਚੋਂ।
ਹਾਂ, ਬਿਲਕੁਲ ਜਾਇਜ਼ ਜਿਹਾ।
ਠੀਕ ਆ ਜੀ, ਠੀਕ ਆ ਜੀ।
ਹਾਂ
ਲਓ ਦੋਸਤੋ ਇੱਕ ਘੱਟ ਸੱਠ ਦੀ ਜਿਹੜੀ ਇਹ ਮੱਝ ਮਿਲ ਜੂਗੀ। ਡਿਮਾਂਡ ਚਾਹੇ ਬਾਹਠ ਆ, ਪੈਂਹਠ ਆ, ਜਿੰਨੀ ਵੀ ਆ ਦੋਸਤੋ, ਠੀਕ ਆ। ਸੱਠ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਮਾਨਤਾਨ ਹੋ ਜਾਊਗਾ, ਉਣਾਹਠ ਹਜ਼ਾਰ ਦੀ ਜਿਹੜੀ ਆ ਇਹ ਤੁਹਾਨੂੰ ਮੱਝ ਮਿਲ ਜੂਗੀ। ਤੇ ਬੱਚਾ ਤੁਹਾਨੂੰ ਦਿਖਾਈ ਦਿੱਤਾ ਪੰਦਰਾਂ ਕੁ ਦਿਨਾਂ ਦਾ ਜਿਹੜਾ ਦੋਸਤੋ ਇਹ ਬੱਚਾ ਮਗਰ ਮੇਲ ਕਾਫ। ਬਾਕੀ ਚਵਾ ਪਸਮਾ ਦੀ ਸਾਫ ਸੁਥਰੀ ਹੈ, ਠੀਕ ਆ। ਤੇ ਪਸੰਦ ਆਊਗੀ ਜਿਹੜੇ ਵੀਰ ਨੂੰ ਪਸੰਦ ਆਊਗੀ ਸੌਦਾ ਤੁਸੀਂ ਕਰ ਲਿਓ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਆ। ਲੈ ਵੀ ਅੰਮ੍ਰਿਤ, ਅਗਲੇ ਬੰਨੇ ਆ ਗਈ ਆਪਣੇ ਕੋਲ ਆ ਜਿਹੜੀ ਦੂਜੇ ਨੰਬਰ ਤੇ ਮੱਝ, ਤੇ ਇਹ ਸੂਆ ਕਿੰਨਾ?
ਹਾਂਜੀ ਹਾਂਜੀ ਵੀਰੇ, ਇਹ ਤੀਜਾ ਸੂਆ ਵੀਰੇ, ਤੀਜਾ ਤੀਜਾ।
ਦੂਜਾ, ਤੀਜਾ।
ਹਾਂਜੀ ਵੀਰੇ, ਇਹਨੂੰ ਮਹੀਨਾ ਹੋ ਗਿਆ।
ਇਹਨੂੰ ਦਿਨ ਕਿੰਨੇ ਕੁ ਹੋ ਗਏ ਅੱਜ? ਮਹੀਨੇ ਕੁ ਦੀ ਸੂਈ ਆ।
ਹਾਂ, ਇਹਦੇ ਥੱਲੇ ਵੀ ਅੱਠ ਨੌ ਕਿਲੋ ਦੁੱਧ ਹੈਗਾ।
ਇਹਦੇ ਥੱਲੇ ਵੀ ਸੇਮ ਅੱਠ ਨੌ ਕਿਲੋ, ਚੰਗਾ ਚਵਾ ਪਸਮਾ ਇਹਦਾ ਵੀ।
ਹਾਂਜੀ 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 ਹਾਂ, ਧਾਰਾ ਮਰਾ ਦਾਂਗੇ ਨਾ ਆਪਾਂ ਵੀਡੀਓ ਚੈੱਕ ਕਰਾਂ।
ਠੀਕ ਹੈ ਜੀ, ਬਿਲਕੁਲ ਜੀ।
ਹਾਂ, ਵੀਰਾਂ ਨੂੰ ਪਤਾ ਲੱਗ ਜਾਂਦਾ।
ਲਓ ਵੀ ਚਵਾ ਪਸਮਾ ਦੋਸਤੋ ਵਧੀਆ, ਤੀਜਾ ਸੂਆ। ਬਾਕੀ ਖੋਲ ਕੇ ਤੋੜ ਕੇ ਦਿਖਾਉਣੇ ਆ। ਮਹੀਨੇ ਕੁ ਦੀ ਸੂਈ ਆ, ਮਗਰ ਇਹਦੇ ਵੀ ਕੱਟਾ ਹੀ ਹੈ।
ਇਹ ਵੀ ਨੀਲੀ ਚ। ਹਾਂਜੀ, ਇਹਦੇ ਮਗਰ ਵੀ ਕੱਟਾ।
ਲੈ ਵੀ ਮਗਰ ਇਹਦੇ ਵੀ ਕੱਟਾ, ਤੇ ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਮੀਡੀਅਮ ਹਾਈਟ। ਠੀਕ ਆ ਜੀ।
ਹਾਂਜੀ ਬਸ ਪੁੱਤ।
ਕਿਸੇ ਪਾਸਿਓਂ ਕੋਈ ਭੂਰ ਛੱਟਾ ਕੋਈ?
ਨਹੀਂ ਵੀਰੇ, ਛੇਟੇ ਵਾਲਾ ਡੰਗਰ ਲਈਦਾ ਨਹੀਂ ਵੀਰੇ ਆਪਾਂ, ਪਾਸ ਕਰਨਾ ਤਾਂ
ਹੂੰ। ਲਓ ਵੀ ਦੋਸਤੋ, ਕਿਸੇ ਤਰ੍ਹਾਂ ਦਾ ਕੋਈ ਭੂਰ ਨਹੀਂ ਛੱਟਾ ਨਹੀਂਗਾ ਫਿਲਹਾਲ, ਫਿਰ ਵੀ ਕੋਈ ਵੀਰ ਆਪਦੀ ਦੋ ਡੰਗ ਚੋਕੇ ਤਸੱਲੀ ਕਰ ਸਕਦਾ।
ਐਂ ਤਸੱਲੀ ਕਰਕੇ ਖੜ ਸਕਦਾ ਵੀਰੇ।
ਠੀਕ ਆ। ਤੇ ਮਗਰ ਇਹਦੇ ਵੀ ਕੱਟਾ, ਦੋ ਮੱਝਾਂ ਨੇ, ਦੋ ਮੱਝਾਂ ਮਗਰ ਜਿਹੜੇ ਬੱਚੇ ਉਹ ਕੱਟੇ ਆ, ਮੇਲ ਕਾਫ ਆ। ਤੇ ਕੀ ਕਰਦੇ ਆ ਡਿਮਾਂਡ ਇਹਦੀ?
ਹਾਂਜੀ ਵੀਰੇ, ਮੁੱਲ ਇਹਦਾ ਵੀ ਪੈਂਹਠ ਹਜ਼ਾਰ, ਇਹ ਵੀ ਹਜ਼ਾਰ ਛੱਡ ਦਾਂਗੇ ਸੱਠ 'ਚ।
ਨਾ ਸੱਠ ਚੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਇੱਕੋ ਰੇਟ ਨੇ ਤੇ ਮੱਝਾਂ ਵੀ ਤਕਰੀਬਨ ਇੱਕੋ ਜਿਹੀਆਂ ਨੇ, ਕੱਦ ਕਾਠੀ ਵੀ ਇੱਕੋ ਜਿਹੀਆਂ ਨੇ, ਬਾਕੀ ਨਸਲਾਂ ਦੇ ਵਿੱਚ ਜ਼ਰੂਰ ਫਰਕ ਆ।
ਜੇ ਵੀਰੇ ਇਹ ਨਾ ਆਖੇ ਕੋਈ ਕਿ ਮੁੱਲ ਹਜ਼ਾਰ ਘੱਟ ਸੱਠ ਕੀਤਾ ਵਾ, ਆਪਾਂ ਲੈਣ ਦੇਣ ਹੀ ਕੀਤਾ ਵਾ।
ਵੀ ਲੈਣ ਦੇਣ ਵਾਲੀ ਗੱਲ ਕੀਤੀ ਆ।
ਹਾਂ, ਲੈਣ ਦੇਣ ਆਪਾਂ ਕੀ ਜਿਹੜੇ ਮਤਲਬ ਵੀਰ ਭਰਾ ਨੂੰ ਸੌਦਾ ਕਰਨਾ ਵੀ ਆਪਾਂ ਸਿਰ ਖਪਾਈ ਵਾਲਾ ਕੰਮ ਨਹੀਂ ਕੀਤਾ ਵੀਰੇ। ਹਾਂ ਹਾਂ, ਮੁੜ ਕੇ ਕੋਈ ਆਖੇ ਪਚਵੰਜਾ ਲੈ ਲਾ, ਛਪੰਜਾ ਲੈ ਲਾ, ਸਤਵੰਜਾ ਲੈ ਲਾ, ਉਹ ਕੰਮ ਨਹੀਂ।
ਠੀਕ ਆ, ਠੀਕ ਆ, ਠੀਕ। ਹੂੰ ਹੂੰ ਠੀਕ ਆ ਬਈ, ਠੀਕ ਆ।
ਹਾਂ ਹਾਂਜੀ ਹਾਂਜੀ।
ਲਓ ਵੀ ਇਹ ਦੋ ਮੱਝਾਂ ਸੀ ਦੋਸਤੋ, ਤੇ ਅਗਲੀਆਂ ਵਹਿੜਾਂ ਤੁਹਾਨੂੰ ਦਿਖਾਉਣੇ ਆ, ਦੋ ਵਹਿੜਾਂ ਜਿਹੜੀਆਂ ਗੱਭਣ ਆ।
ਇਹ ਵੀਰੇ ਛੇ ਦੰਦ ਆ ਵੱਛੀ, ਦੂਜਾ ਸੂਆ ਸੂਣੀ ਆ।
ਠੀਕ ਆ, ਸੂਆ ਦੂਜਾ ਹੈ।
ਹਾਂ, ਮੀਡੀਅਮ ਹਾਈਟ ਦੀ ਆ, ਤੁਹਾਨੂੰ ਪਤਾ ਛੋਟੀ ਜੀ।
ਲਓ ਜੀ, ਮੀਡੀਅਮ ਜੀ ਹਾਈਟ ਆ ਦੋਸਤੋ, ਦੂਜਾ ਸੂਆ ਵਹਿੜ ਤੇ ਸੂਣਾ, ਛਿੱਗੀ ਆ ਮੂੰਹੋਂ, ਮੂੰਹੋਂ ਦੰਦੀ ਛੇ ਦੰਦ ਆ।
ਕਰਾ ਹਾਂ, ਛੇ ਦੰਦ ਤੋਂ ਪਿਓਰ ਚੈੱਕ ਕਰਾ ਦਿੰਨੇ ਆਪਾਂ।
ਹਾਂ ਜ਼ਰੂਰ, ਠੀਕ ਹੈ ਜੀ।
ਹਾਂ
ਤੇ ਬਾਕੀ ਅੰਮ੍ਰਿਤਸਰ ਜਿਹੜੀ ਪਿਛਲੀ ਵੀਡੀਓ ਦੇ ਵਿੱਚ ਵਹਿੜ ਆਈ ਸੀਗੀ, ਰੰਗ ਰੂੰਗ ਉਸੇ 'ਚ ਹੀ ਆ ਗਿਆ।
ਹਾਂ ਹਾਂ ਵੀਰੇ, ਵੱਛੀ ਇਦਾਂ ਕਿ ਮੀਡੀਅਮ ਹਾਈਟ ਦੀ ਏਦਾਂ ਦਸ ਕਿਲੋ ਦੁੱਧ ਦੇਈ ਜਾਊਗੀ, ਦਸ ਬਾਰਾਂ।
ਹਾਂ, ਇਹ ਮੀਡੀਅਮ ਉਹ ਚੰਗੀ ਜੰਮੀ ਪਲੀ ਸੀ। ਹਾਂ ਲੈ
ਥਣ ਥੂਣ ਚੰਗਾ ਲੱਗਾ ਸੋਹਣਾ।
ਲੈਂਦੀ ਅਜੇ ਹਫ਼ਤਾ ਕੁ ਹਨਾ।
ਹਾਂ ਵੀਰੇ, ਲੈ ਜਾਊ, ਦਿਨ ਕੱਢਦੀ ਆ, ਗੋਲ ਗੂਲ ਬੜੀ ਆ,
ਠੀਕ ਆ ਜੀ। ਲਓ ਵੀ ਦੋਸਤੋ, ਕ੍ਰੋਸ ਅੰਗ ਦੇ ਵਿੱਚ ਦੇਸੀ ਜਿਹੀ ਵੈੜ ਆ, ਗਾਂ ਗਰਮੀ ਦਾ ਰੁੱਤ ਵੀ ਜਿਹੜੀ ਗਰਮੀ ਨੂੰ ਵੇਖਦੇ ਹੋਏ ਵੀ ਵਾਧੇ ਬੰਦੀ ਆ।
ਜਲਸੀ ਦੇ ਵਿੱਚ ਆ ਜਾਂਦੀ ਥੋੜੀ ਜੀ।
ਠੀਕ ਆ, ਤੇ ਗਾਂ ਗਰਮੀ ਦੀ ਰੁੱਤ ਦੇ ਵਿੱਚ ਵੀ ਵਾਧੇ ਬੰਦੀ ਆ ਪਸ਼ੂ, ਕਿਉਂਕਿ ਕ੍ਰੋਸ ਜਿਹਾ ਅੰਗ ਆ, ਕਿਸੇ ਤਰ੍ਹਾਂ ਦੀ ਕੋਈ ਗਰਮੀ ਸਰਦੀ ਮਨਾਉਣ ਵਾਲੀ ਗੱਲ ਨਹੀਂ ਹੈਗੀ ਕਿ।
ਹਾਂ ਹਾਂਜੀ ਹਾਂਜੀ।
ਬਾਕੀ ਕੱਦ ਦਰਮਿਆਨਾ ਹੈ, ਠੀਕ ਆ। ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਤੇ ਬਾਹਲਾ ਵੱਡਾ ਨਹੀਂ ਕਵਾਂਗੇ ਨਾ ਮੀਡੀਅਮ, ਦਰਮਿਆਨੀ ਹਾਈਟ ਆ, ਤੇ ਮੁੱਲ ਵੀ ਬਿਲਕੁਲ, ਰੇਟ ਵੀ, ਭਾਅ ਪੜਤਾ ਵੀ ਬਿਲਕੁਲ ਜੈਨੂਅਨ ਆ।
ਬਾਹਲੀ ਮੀਡੀਅਮ ਜੀ ਆ ਹਨਾ, ਬਾਹਲੀ ਵੱਡੀ ਨਹੀਂ, ਬਿਲਕੁਲ ਜਾਇਜ਼ ਜਿਹਾ ਹੀ।
ਲਓ ਜੀ। ਸੋ ਬਾਕੀ ਥਣ ਥੁਣ ਜਿਹੜਾ ਦੋਸਤੋ ਅਗਲੇ ਵੀ ਲੰਬੇ ਆ ਤੇ ਮਗਰਲੇ ਵੀ ਤਕਰੀਬਨ ਕਰਮਾਂ ਵਾਲੀ ਜਿਵੇਂ ਜਿਵੇਂ ਸੂਣ ਤੋਂ ਬਾਅਦ ਪਸਮ ਕੇ ਕੱਢ ਆਊਗੀ।
ਚੰਗੀ ਆ ਵੱਛੀ ਵੀਰ, ਜਿੰਨੀ ਵੀ ਆ ਪਲੀ ਪੁਲੀ ਚੰਗੀ ਵੱਛੀ, ਧੀਰੀ ਆ, ਛੱਡ ਛੂੜ ਵਾਲੀ ਨਹੀਂ ਹੈਗੀ, ਉਦਾਂ ਡਰਦੀ ਆ।
ਹਾਂ ਠੀਕ ਆ।
ਹਾਂ
ਮੁੱਲ ਕੀ ਕਰਾਂਗੇ ਅਮਰਤੇ ਦਾ?
ਵੀਰੇ, ਮੁੱਲ ਇਹਦਾ ਭਲਾ ਪੈਂਤੀ ਕਰ ਲਈਏ, ਭਲਾ ਬੱਤੀ ਕਰ ਲਈਏ, ਅਠਾਈ ਹਜ਼ਾਰ ਦੀ ਦੇਣੀ ਆ ਆਪਾਂ।
ਹਾਂ, ਅਠਾਈ ਹਜ਼ਾਰ ਦੀ।
ਆਹ ਜੇ ਸਤਾਈ ਵੀ ਨਹੀਂ ਲੈਣਾ।
ਅੱਛਾ ਜੀ।
ਹਾਂਜੀ
ਲਓ ਵੀ ਦੋਸਤੋ, ਸਤਾਈ ਵੀ ਨਹੀਂ ਵੀਰਾਂ ਦਾ ਲੈਣਾ ਹੈਗਾ, ਅਠਾਈ ਹਜ਼ਾਰ ਦੀ ਦੇਣ ਲੈਣਾ ਜਿਹੜੀ ਗੱਲਬਾਤ ਆ।
ਹਾਂ, ਵੱਛੀ ਚੰਗੀ ਆ, ਗੋਲ ਗੂਲ ਬੜੀ ਆ।
ਠੀਕ ਆ। ਤੇ ਬਾਕੀ ਅੱਗੇ ਇੰਨੇ ਰੇਟ ਦੇ ਵਿੱਚ ਦੋਸਤੋ ਚਲੋ ਆਉਂਦਾ ਕੁਛ ਨਹੀਂਗਾ, ਪਰ ਸਾਲ ਭਰ ਦੁੱਧ ਕਰਮਾਂ ਵਾਲੀ ਪਿਆਊਗੀ ਗਰਮੀ ਰੁੱਤ।
ਹਾਂ ਹਾਂ, ਵੱਛੀ ਚੰਗੀ ਆ, ਗਰਮੀ ਮਨਾਉਣ ਵਾਲੀ ਨਹੀਂ ਆ, ਮਤਲਬ ਐ ਵਧੀਆ ਕੁਆਲਿਟੀ ਵਾਲੀ ਵੱਛੀ ਆ, ਜਲਸੀ ਚ ਆ ਜਾਂਦੀ।
ਹਾਂ ਹਾਂ ਬਿਲਕੁਲ ਜੀ ਬਿਲਕੁਲ।
ਹਾਂ,
ਤੇ ਅਗਲੀ ਆਪਣੇ ਕੋਲ ਜਿਹੜੀ ਐਚ ਐਫ ਆ ਗਈ, H F cross, ਸਿੰਗ ਝੁੰਗੀ ਹੈ।
H F cross. ਹਾਂ ਹਾਂਜੀ ਹਾਂਜੀ।
ਲਓ ਜੀ, ਸਿੰਗੋਂ ਦੋਸਤੋ ਝੁੰਗੀ ਸਿੰਘ ਆ।
ਇਹ ਵੀਰੇ ਦੂਜਾ ਸੂਆ ਸੂਣੀ ਆ, ਇਹ ਵੀ ਹਫਤਾ ਲੈਂਦੀ ਵੱਛੀ। ਥਾਣ ਥੂਣ ਬਹੁਤ ਸੋਹਣਾ ਲੱਗਾ, ਫਿਰ ਤਿੱਪਣ ਵਾਲੀ ਪੋਲੀ ਐਨ ਪੂਰ ਛਿੱਟੇ ਦੀ ਗਰੰਟੀ ਹੋਊ, ਇੰਨੀ ਮੋਗੇ ਵਾਂਗੂ ਹੁੰਦੀ।
ਹਾਂ, ਸੂਆ ਦੂਜਾ।
ਹਾਂਜੀ ਹਾਂਜੀ, ਦੂਜਾ ਵੀਰੇ, ਕੋਈ ਤੀਜਾ ਮੰਨ ਕੇ ਸੌਦਾ ਕਰ ਸਕਦਾ ਆਪਣੇ ਨਾਲ ਨਾ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਵੀ ਤੀਜਾ ਸੂਆ ਵੀ ਦੋਸਤੋ ਕੋਈ ਮੰਨ ਕੇ ਸੌਦਾ ਕਰ ਲੈ, ਦੂਜੇ ਵੀ ਕਹਿਣ ਨੂੰ ਚੱਲਦੀ ਆ, ਪਰ ਤੀਜਾ ਸੂਆ ਵੀ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ।
ਝੁੰਗੀ ਆ ਗਈ ਏ।
ਠੀਕ ਆ। ਤੇ ਬਾਕੀ ਥਣ ਥੁਣ ਬਹੁਤ ਸੋਹਣਾ, ਹੱਥੀ ਚਵਾਈ ਦਾ ਥਣ ਆ।
ਹਾਂ
ਤੇ ਇਹ ਟਾਈਮ ਕੱਢ ਦੂ ਪੰਜ ਚਾਰ ਦਿਨ ਵੀ।
ਵੀਰੇ, ਹਫਤਾ ਵੀ ਲੈ ਜਾਊਗੀ, ਪੰਜ ਚਾਰ ਦਿਨ ਆਹੋ ਇੰਨੇ ਕੁ ਖੜੂਗੀ। ਤੈਨੂੰ ਪਤਾ ਪੈਂਡੇ ਨਾਲ ਪਹਿਲੋਂ ਸੂ ਪੈਂਦਾ ਡੰਗਰ ਦਿਹਾੜੀ, ਉਦਾਂ ਦੇ ਕਰਮਾਂ ਵਾਲੀ ਅੱਠ ਦਿਨ ਵੀ ਲੈ ਸਕਦੀ, ਜਿੰਨੀ ਪੰਦਰਾਂ ਸੋਲਾਂ ਕਿਲੋ ਦੁੱਧ ਭਰਦੀ ਏ ਵੀਰੇ।
ਹਾਂ ਹਾਂ ਠੀਕ ਆ ਜੀ, ਠੀਕ ਆ। ਲੈ ਵੀ ਅਮਰਤ ਸਿਆਂ ਤੋਰ ਦਈਏ ਇਹਨੂੰ ਵੀ।
ਹਾਂ
ਲਓ ਵੀ ਦੋਸਤੋ, ਵੈੜ ਇਹ ਵੀ ਚੰਗੀ ਆ ਤੇ ਤੀਜਾ ਸੂਆ ਚਲੋ ਸੂਣੀ ਆ।
ਹਾਂਜੀ,
ਬਾਕੀ ਕੱਦ ਕੁੱਦ ਵੀ ਕਰਮਾਂ ਵਾਲੀ ਦਾ ਸੋਹਣਾ, ਮੀਡੀਅਮ ਕੋਈ ਹਾਈਟ ਮੰਨ ਲਏ, ਜਿੰਨੀ ਵੀ ਆ ਨਿੱਗਰ ਆ ਪੂਰੀ।
ਹਾਂ ਪ੍ਰਿੰਟ ਸੋਹਣਾ, ਨਸਲ ਵਾਲੀ ਇਹ ਥੋੜੀ ਕ੍ਰੋਸ ਚ ਆ ਗਈ, ਐਚ ਐਫ ਦੇ ਵਿੱਚ ਕ੍ਰੋਸ ਆ ਗਈ।
ਹਾਂ
ਨਾਲੇ ਚੱਲਣੀਆਂ ਵੀਰੇ ਹੁਣ ਇਹੋ ਹੀ ਆ, ਗਰਮੀ ਆਉਣ ਦੀ ਗਾੜੀ।
ਹਾਂ
ਵੈੜ ਦੂਜਾ ਸੂਆ ਹੀ ਆ, ਚਲੋ ਤੀਜਾ ਮੰਨ ਕੇ ਕੋਈ ਸੌਦਾ ਕਰੇ ਹਨਾ।
ਪ੍ਰਿੰਟ ਪ੍ਰਿੰਟ ਬਹੁਤ ਕਹਿੰਦਾ ਅਮਰਤ, ਪ੍ਰਿੰਟ ਬਹੁਤ ਕਹਿੰਦਾ ਹੈ। ਉਹ ਸੂਟ ਲੈਣ ਜਾਈਏ ਨਾ ਜਦੋਂ ਕਿਤੇ, ਬੀਬੀਆਂ ਆਂਦੀਆਂ ਵੀ ਆਹ ਪ੍ਰਿੰਟ ਬਹੁਤ ਸੋਹਣਾ ਹੈ।
ਹਾਂਜੀ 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 ਹਾਂਜੀ,
ਲੈ
ਚੰਗੀ ਆ ਵੀਰੇ ਵੱਛੀ।
ਬਾਕੀ ਤੋਰਾ ਤਾਰਾ ਕਮਾਲ ਦਾ ਦੋਸਤੋ, ਥਣ ਥੁਣ ਸੋਹਣਾ, ਹੱਥੀ ਚਵਾਈ ਦਾ ਥਣ ਲੱਗਾ ਤੇ ਕੋਈ ਡਰਾਕਲ ਭਜਾਕਲ ਦੀ ਨਹੀਂ ਕਰਮਾਂ ਵਾਲੀ।
ਹਾਂ ਹਾਂ, ਨਹੀਂ ਨਹੀਂ, ਚੰਗੀ ਆ ਵੀਰੇ ਜਿੰਨੀ ਵੀ।
ਜਿੱਦਾਂ ਵੀ ਆਪਾਂ ਤੁਹਾਨੂੰ ਲੰਮਾ ਤੋਰ ਕੇ ਥੋੜਾ ਦਿਖਾ ਰਹੇ ਆ ਤਾਂ ਜੋ ਹਰ ਇੱਕ ਵੀਰ ਦੀ ਤਸੱਲੀ ਹੋ ਸਕੇ ਖਰੀਦਣ ਵਾਲੇ ਦੀ।
ਹਾਂ ਹਾਂ,
ਆ ਲਓ। ਸੋ ਬਿਲਕੁਲ ਤਾਜ਼ੀਆਂ ਸੂਣੀਆਂ ਜਿਹੜੀਆਂ ਦੋਸਤੋ ਇਹ ਵੱਛੀਆਂ ਨੇ, ਤਾਜ਼ੀਆਂ ਸੂਣੀਆਂ ਨੇ, ਤਕਰੀਬਨ ਇੱਕ ਹਫ਼ਤੇ ਦੇ ਅੰਦਰ ਪੂਰੀ ਤਿਆਰੀ ਹੋਊਗੀ।
ਚੰਗੀ ਆ ਵੀਰੇ, ਠੰਡੀ ਧੀਰੀ ਆ, ਉਦਾਂ ਡਰਦੀਆਂ ਵਾ ਹੱਥ ਤੋਂ, ਤੈਨੂੰ ਪਤਾ ਨਵੇਂ ਥਾਂ ਤੇ ਆ ਕੇ ਡੰਗਰ ਘਰ ਜਾਂਦਾ, ਧੀਰੀਆਂ ਵਾ, ਇਹ ਨਹੀਂ ਛੜਾਂ ਵਾਲੀਆਂ ਨਿਕਲਣਗੀਆਂ।
ਹੂੰ
ਹਾਂ
ਕਿੰਨਾ ਕੁ ਮੁੱਲ ਕਰਦੇ ਆ ਵੀਰੇ ਦਾ?
ਵੀਰੇ, ਤੁਹਾਨੂੰ ਪਤਾ ਵੱਛੀ ਕਿੱਡੀ ਸੋਹਣੀ ਆ, ਸੁਨੱਖੀ ਆ। ਉਦਾਂ ਤਾਂ ਵੱਛੀ ਤੈਨੂੰ ਪਤਾ ਜੇ ਸਿੰਗਣਾ ਹੁੰਦੇ ਪਚਵੰਜਾ ਹਜ਼ਾਰ ਰੁਪਏ ਦੀ, ਨਾ ਹੁਣ ਇਹਦਾ ਪਚਵੰਜਾ ਕਰਨਾ, ਨਾ ਪੰਤਾਲੀ, ਨਾ ਚਾਲੀ, ਪੈਂਤੀ ਹਜ਼ਾਰ ਦੀ ਦੇਣੀ ਆ ਆਪਾਂ।
ਅੱਛਾ ਜੀ, ਸਿੱਧਾ ਹੀ ਵੀਹ ਹਜ਼ਾਰ ਸਿੰਘਾਂ ਕਰਕੇ ਹੈਂ।
ਆ ਸਿੰਗਾ ਕਰਕੇ ਲਾ ਲਓ ਜਿੱਦਾਂ ਮਰਜ਼ੀ, ਪਰ ਆਪਾਂ ਬਿਲਕੁਲ ਜੈਨੂਅਨ ਰੇਟ ਆ ਜੇ ਹੈਂ।
ਹੂੰ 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 ਲੈ ਹੈ। ਹਾਂ, ਦਸ ਦਸ ਹਜ਼ਾਰ ਦਾ ਸਿੰਘ ਹੈ। ਲੈ ਕੋਈ ਗੱਲ ਨਹੀਂ, ਤੇ ਵੈਸੇ ਵੀ ਸੋਹਣੀ ਆ।
ਹਾਂ ਨਹੀਂ ਵੀਰੇ, ਉਦਾਂ ਚਲੋ ਵੇਖ ਲਓ ਰੇਟ, ਪ੍ਰਿੰਟ ਵੀ ਸੋਹਣਾ ਵੱਛੀ ਦਾ।
ਹਾਂ,
ਜੇ ਕੋਈ ਇੰਨੇ ਰੇਟ 'ਚ ਵੱਛੀ ਦੇ ਦੇ ਤੇ ਆਪਾਂ ਵੀ ਵੇਖ ਲਓ ਜੇ ਹੈਗੀ ਕਿਸੇ ਨੇ ਪੰਜ ਹਨਾ।
ਬਾਕੀ ਦੋਸਤੋ ਚਾਹੇ ਸਿੰਘ ਹੋਣ ਚਾਹੇ ਨਾ ਹੋਣ, ਫਿਲਹਾਲ ਰੇਟ ਵੈੜ ਨੂੰ ਵੇਖ ਕੇ ਤੈਅ ਕੀਤਾ ਜਾਂਦਾ।
ਹਾਂ
ਬਾਕੀ ਥਣ ਚੱਡੇ ਦੀ ਸਾਫ ਸੁਥਰੀ ਆ, ਥਣ ਥੁਣ ਬਹੁਤ ਵਧੀਆ ਕੁਆਲਿਟੀ ਦਾ ਥਣ ਲੱਗਾ, ਕੱਲੀ ਉਹ ਕਹਿਣ ਵਾਲੀ ਗੱਲ ਨਹੀਂ।
ਹਾਂ, ਰੁਕ ਰੁਕ ਦਾ ਥਾਣਾ ਕਿਤੇ ਕਾਹਨੂੰ ਗੱਲਾਂ ਤੇ।
ਹੱਥੀ ਚਵਾਈ ਦਾ ਥਣ ਆ, ਮੁੱਠੀ ਮੁੱਠੀ ਵਿੱਚ ਆਉਣ ਵਾਲਾ ਥਣ ਆ।
ਹਾਂ
ਤੇ ਬਾਕੀ ਰੇਟ ਕੁਛ ਵੀ ਨਹੀਂਗਾ, ਬਿਲਕੁਲ ਪੈਂਤੀ ਹਜ਼ਾਰ ਰੁਪਈਆ, ਪੈਂਤੀ ਹਜ਼ਾਰ ਦੇ।
ਵੀਰੇ
ਬਾਕੀ ਚੰਗੀ ਸੇਵਾ ਤੇ ਤੁਸੀਂ ਹੋਰ ਇਹਦੇ ਥੱਲਿਓਂ ਕਾਰਗੁਜ਼ਾਰੀ ਜਿਹੜੀ ਦੋਸਤੋ ਲੈ ਸਕਦੇ ਜੇ, ਵੈੜ ਚੰਗੀ ਹੈ।
ਹਾਂਜੀ ਵੀਰੇ ਚੰਗੀ ਆ ਜਿੰਨੀ ਵੀ ਉਹ ਉਹਨਾਂ ਘਰ ਵਾਲਿਆਂ ਆਖਿਆ ਸਾਡੀ ਵੱਛੀ ਪੰਦਰਾਂ ਸੋਲਾਂ ਕਿਲੋ ਖੁੱਲਾ ਦੁੱਧ ਚਵਾਊਗੀ।
ਹਾਂ ਹਾਂ ਠੀਕ ਹੈ ਭਰਾ, ਨਹੀਂ ਚਬਾਉਣਾ ਚਾਹੀਦਾ ਵੈੜ ਜਿਹੜੇ ਕੱਦ ਕੁੱਦ ਦੀ ਆ।
ਹਾਂ ਹਾਂਜੀ, ਪ੍ਰਿੰਟ ਪ੍ਰੁੰਟ ਚੰਗਾ ਵੱਛੀ ਦਾ, ਜਿੰਨੀ ਵੀ ਸੁਥਰੀ ਆ, ਕਿਸੇ ਬੰਨੇ ਗੁੰਝੀ ਨਹੀਂ ਹੈਗੀ।
ਹਾਂ ਬਸ ਬਸ ਬਸ।
ਇਹ ਨਾ ਆਖੇ ਸਿੰਗ ਆ ਕਿ ਮਾਰਦੀ ਆ, ਉਹ ਨਹੀਂ ਚੱਕਰ ਹੈਗਾ, ਉਦਾਂ ਵੀ ਐ ਵਧੀਆ।
ਹਾਂ ਲੈ ਵੀ ਠੀਕ ਆ, ਠੀਕ ਹੈ ਜੀ, ਠੀਕ ਹੈ।
ਹਾਂ ਆਪਣਾ ਜਵਾਕ ਨੂੰ ਫੜਾ ਛੱਡੀ, ਖੁੱਲੀ ਛੱਡੀ ਉਹਨਾਂ ਨੇ, ਐ ਕਰਮਾਂ ਵਾਲੀ ਜਿੱਥੇ ਖਿਲਾਰਦੇ ਉੱਥੇ ਖਲੋ ਜਾਂਦੀ।
ਹਾਂ ਨਹੀਂ ਪ- ਪੂਰੀ ਪਸੰਦੀਦਾਰ ਹਰ ਇੱਕ ਪਾਸਿਓਂ ਦੋਸਤੋ, ਖਬਰਦਾਰ ਆ, ਚੱਡਾ ਚੁੱਡਾ।
ਹਾਂ ਹਾਂ, ਚਾਰੂ ਚੂਰੂ ਬੜੀ ਆ, ਤੈਨੂੰ ਪਤਾ ਵੀਰੇ ਚਾਰੂ ਡੰਗਰ ਹੀ ਦੁੱਧ ਦਿੰਦਾ।
ਹਾਂ ਬਾਕੀ ਇੱਕ ਹਫ਼ਤੇ ਦੇ ਵਿੱਚ ਪੂਰਾ ਚੱਡਾ ਬਣਾਊਗੀ ਅਜੇ ਕਰਮਾਂ ਵਾਲੀ, ਢਿੱਲਾਂ ਢੁੱਲਾਂ ਬਹੁਤ ਆ, ਲੜਾਂ ਲੁੜਾਂ ਕਾਫੀ ਜ਼ਿਆਦੀਆਂ ਨੇ।
ਹਾਂ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ। ਹਾਂ
ਤੇ ਰੇਟ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ, ਠੀਕ ਆ।
ਹਾਂ
ਤੇ ਅੱਗੇ ਆ ਗਈ ਆਪਣੇ ਕੋਲ ਅਮਰਸਿਆ ਜਿਹੜੀ ਆ
ਵੀਰੇ ਇਹ ਵੀ ਤੀਜੇ ਸੂਏ ਗਾਂ ਸੂਈ ਆ।
ਤੋਕੜ।
ਹਾਂਜੀ ਤੋਕੜ ਆ ਗਈ ਵੀਰੇ, ਵੀਹ ਦਿਨ ਹੋ ਗਏ ਟੀਕਾ ਭਰਾਏ ਨੂੰ ਆਉਂਦੇ।
ਅੱਛਾ ਜੀ, ਬਣੀ ਬੁਣੀ ਵੀ ਅੱਗੇ। ਅੱਛਾ
ਚੰਗੀ ਆ, ਚਲ ਦੁੱਧ ਹੈਗਾ ਇਹਦੇ ਥੱਲੇ ਵੀਰੇ ਸੱਤ ਕਿਲੋ ਪੱਕਾ ਐਵੇਂ।
ਅੱਛਾ ਜੀ, ਦੋਵੇਂ ਟਾਈਮ, ਦੋਵੇਂ ਟਾਈਮਾਂ ਦਾ।
ਹਾਂ ਹਾਂਜੀ, ਦੋ ਟਾਈਮਾਂ ਦਾ ਆਪਾਂ ਕਹਿ ਹਨਾ।
ਹਾਂ
ਨਸਲ ਕੁਆਲਿਟੀ ਵਾਲੀ ਆ, ਸਿਰਫ ਇਹਦੇ ਨਾ ਪੈਰ ਬੰਨ੍ਹਣ ਵਾਲੇ ਆ ਮਾੜੇ ਜਿਹੇ, ਉਹਨਾਂ ਦੀ ਪੱਕੇ ਥਾਂ ਦੀ ਪੀੜ ਮਨਾਉਂਦੀ ਆ।
ਹਾਂ ਹਾਂ ਆ ਪੱਕੀ ਥਾਂ ਤੇ ਵੱਜੀ ਰਹੀ ਕਿਤੇ।
ਹਾਂ ਪੱਕੇ ਥਾਂ ਰਹੀ ਆ, ਪਲੀ ਪੁਲੀ ਵੱਡੀ ਗਾਂ ਵਾ, ਪੰਜੀ ਲੀਟਰ ਵਾਲੀ, ਤੁਹਾਨੂੰ ਪਤਾ ਕਿ ਕੱਦ ਕੁੱਦ ਕਿੱਡਾ ਸੋਹਣਾ।
ਹਾਂ ਨਹੀਂ ਹੁਣ ਦੋਵੇਂ ਟਾਈਮ ਦਾ ਸੱਤ ਕਿਲੋ, ਸੱਤ ਕਿਲੋ।
ਹਾਂਜੀ ਹਾਂਜੀ ਵੀਰੇ ਸੱਤ
ਤੇ ਅੱਗੇ ਬਣੀ ਵੀਹਾਂ ਕੁ ਦਿਨਾਂ ਦੀ।
ਵੀਹਾਂ ਦਿਨਾਂ ਦੀ।
ਲਓ ਜੀ, ਅੱਗੇ ਵੀਹਾਂ ਕੁ ਦਿਨਾਂ ਦੀ ਦੋਸਤੋ ਏ ਆਈ ਹੋਈ ਆ। ਬਾਕੀ ਕੱਦ ਤੁਸੀਂ ਵੇਖ ਕੇ ਚੈੱਕ ਕਰੋ, ਕੱਦ ਵਾਲੇ ਪਾਸੇ ਦੋਸਤੋ ਜਿੱਦਾਂ ਆਪਾਂ ਨਾਰਮਲ ਇੱਕ ਐਚ ਐਫ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਆ, ਓਡੀ ਵਹਿੜ ਆ ਵੀ ਫੁੱਲ ਵੱਡੇ ਕੱਦ ਬੁੱਤ ਦੇ ਵਿੱਚ,
ਹਾਂ ਐਚ ਐਫ ਪਿਓਰ ਚ ਹੀ ਆ ਜਾਂਦੀ ਪ੍ਰਾਪਰਟੀ, ਵੇਖੋ ਇਹ ਕਿੱਡੀ ਸੋਹਣੀ।
ਠੀਕ ਆ। ਸੋ ਛੋਟੀ ਜਿਹੀ ਬੂਥੀ ਆ, ਕੰਨ ਕੁੰਨ ਵੀ ਬਿਲਕੁਲ ਬਿਲਕੁਲ ਛੋਟੇ ਜਿਹੇ ਆ।
ਹਾਂ ਹਾਂ
ਤੇ ਬਾਕੀ ਚਲੋ ਸੂਈ ਨੂੰ ਸਮਾਂ ਤਾਂ ਹੋਇਆ ਕਾਫੀ, ਹੋ ਸਕਦਾ ਸਮਾਂ ਹੋ ਸਕਦਾ ਵੀ ਕੋਈ ਸਾਲ ਭਰ ਨੇੜੇ ਤੇੜੇ ਹੋ ਗਿਆ ਹੋਵੇ, ਪਰ ਹੁਣ ਦੁੱਧ ਸੱਤ ਕਿਲੋ।
ਹਾਂ, ਜਿੱਡੀ ਗਾਂ ਵੱਡੀ ਆ ਨਾ ਵੀਰੇ,
ਹਾਂ ਬਾਕੀ ਦੁੱਧ ਸੱਤ ਕਿਲੋ ਆ ਕਰਮਾਂ ਵਾਲੀ ਦੇ ਥੱਲੇ, ਤੇ ਥਣ ਥੁਣ ਪੂਰਾ ਮੁੱਠੀ ਆ, ਚਾਰੇ ਥਣ ਵਰਤੇ ਪੂਰੇ ਜੀ।
ਪੂਰੇ ਵੀਰੇ ਮੋਗੇ ਵਾਂਗੂ ਆਵੇ ਨੇ, ਧਾਰਾਂ ਮਰਾ ਦਿੰਨੇ ਆਪਾਂ।
ਠੀਕ ਹੈ ਜੀ, ਠੀਕ ਹੈ।
ਹਾਂ ਮੰਮੀ ਬਾਲਟੀ ਫੜਾਇਓ।
ਲਓ ਜੀ, ਸੋ ਇਹ ਦੋਸਤੋ ਜਿਹੜੀ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਇੱਕ ਵੈੜ ਦਿਖਾਉਣੀ ਸੀਗੀ, ਤੋਕੜ ਵੈੜ ਆ, ਠੀਕ ਹੈ ਜੀ। ਤੇ ਅੱਗੇ ਵੇਰਵਾ ਤੁਹਾਨੂੰ ਪਾ ਦਿੱਤਾ।
ਉਹ ਵੀ ਸੀਲ ਸਲਾਗਾ ਉਹੋ ਜੀ ਨਹੀਂ ਹੈਗੀ, ਜੂੜ ਨਹੀਂ ਪਾਉਣ ਦੀ ਲੋੜ, ਇਦਾਂ ਝੋਈਦੀ ਵੀਰੇ।
ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਕਿੰਨੇ ਕੁ ਡਿਮਾਂਡ ਰਹੂਗੀ ਇਹਦੀ, ਮੁੱਲ ਕੀ ਰਹੂਗਾ?
ਵੀਰੇ ਜੇ ਤੇ ਤੈਨੂੰ ਪਤਾ ਵੈੜ ਤਿਆਰ ਹੁੰਦੀ ਤੇ ਜਿੱਧਰ ਨੂੰ ਮਰਜ਼ੀ ਵੇਚ ਦਿੰਦੇ ਨਾ ਹਨਾ।
ਹਾਂ ਆ ਚਲੋ ਹੁਣ ਫਿਰ ਇਸ ਹਿਸਾਬ ਨਾਲ ਆਪਾਂ ਨੂੰ ਕਰਨਾ ਪੈਣਾ।
ਹਾਂ ਭਾ ਮੁੱਲ ਇਹਦਾ ਪੰਜੀ ਹਜ਼ਾਰ ਬਾਈ ਚ ਮਾਨਤਾਨ ਕਰਾਂ।
ਬਾਈ ਜਾਂ
ਹਾਂ ਹੂੰ ਬਿਲਕੁਲ ਜਾਇਜ਼ ਜਿਹਾ ਰੇਟ ਆ, ਕਿੱਡੀ ਵੱਡੀ ਗਾਂ ਵੇਖ ਲਓ ਤੁਸੀਂ।
ਹਾਂ ਬਿਲਕੁਲ ਬਿਲਕੁਲ।
ਹਾਂ
ਤੇ ਦੋਸਤੋ ਬਾਈ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਰੇਟ ਚਾਹੇ ਪੰਜੀ ਹਜ਼ਾਰ ਹੋਵੇ ਡਿਮਾਂਡ, ਚਾਹੇ ਕੁਝ ਵੀ ਕਰ ਲਈਏ, ਬਾਈ ਹਜ਼ਾਰ ਦੇ ਵਿੱਚੋਂ ਮਾਨਤਾਨ, ਠੀਕ ਆ।
ਹਾਂ
ਸੋ ਸੱਤ ਕੁ ਕਿਲੋ ਧਾਰਾਂ, ਕੋਈ ਵੀਰ ਆਪਦੀ ਦੋ ਡੰਗ ਚੋਲੇ, ਚਾਰ ਟਾਈਮ ਚੋਲੇ, ਠੀਕ ਆ।
ਹਾਂਜੀ ਹਾਂਜੀ ਵੀਰੇ ਤਸੱਲੀ ਕਰੇ ਪਹਿਲੋਂ।
ਤੇ ਇਹ ਨਗ ਸੀ ਅੱਜ ਬਈ ਅਮਰ ਸਿੰਘ ਆਪਣੇ ਕੋਲ, ਠੀਕ ਆ।
ਹਾਂਜੀ ਹਾਂਜੀ
ਦੋ ਮੱਝਾਂ ਤੇ ਤਿੰਨ ਵੈੜਾਂ ਸੀ, ਤੇ ਜਿਨ੍ਹਾਂ ਦੇ ਵਿੱਚੋਂ ਦੋਸਤੋ ਦੋ ਮੱਝਾਂ ਤੁਹਾਨੂੰ ਸੂਈਆਂ ਬਿਲਕੁਲ ਦਿਖਾਤੀਆਂ ਨੇ, ਇੱਕ ਮਹੀਨੇ ਕੁ ਦੀ, ਇੱਕ ਪੰਦਰਾਂ ਕੁ ਦਿਨਾਂ ਦੇ ਵਿੱਚ niliravi ਦੀ, ਤੇ ਦੋ ਗੱਭਣ ਵੱਛੀਆਂ ਵੈੜਾਂ ਤੁਹਾਨੂੰ ਆਹ ਦਿਖਾਤੀਆਂ ਨੇ।
ਨੰਬਰ ਬੋਲ ਦਈਏ ਆਪਣੇ ਅਮਰ ਸਿੰਘ।
ਵੀਰੇ ਆਪਣਾ ਨੰਬਰ ਹੈ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ, ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ, ਦੋ 'ਤੇ WhatsApp ਚੱਲਦਾ।
ਹਾਂਜੀ, ਠੀਕ ਹੈ ਭਰਾ।
ਹਾਂਜੀ ਹਾਂਜੀ। ਹਾਂਜੀ।
ਲਓ ਵੀ ਦੋਸਤੋ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ ਕਿਸੇ ਵੀ ਟਾਈਮ। ਬਾਕੀ ਚਵਾਈਆਂ ਥੋੜ੍ਹੀਆਂ ਥੋੜ੍ਹੀਆਂ ਹੋ ਸਕੀਆਂ ਤਾਂ ਆਪਾਂ ਇਹਨਾਂ ਪਸ਼ੂਆਂ ਦੀਆਂ ਵਿੱਚੇ ਚੱਲਦੀਆਂ ਕਰ ਦਿੱਤੀਆਂ ਨੇ। ਚਵਾਈਆਂ ਤਸੱਲੀ ਨਾਲ ਦੇਖ ਸਕਦੇ ਜੇ, ਜਿਹੜਾ ਵੀ ਕਿਸੇ ਖਾਸ ਵੀਰ ਨੇ ਖਾਸ ਪਸ਼ੂ ਖਰੀਦਣਾ, ਉਸ ਪਸ਼ੂ ਦੀ ਆਪਦੀ ਚਵਾਈ ਵੇਖ ਕੇ ਨਰਕ ਪਰਖ ਕਰ ਸਕਦੇ ਜੇ, ਤਸੱਲੀ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।